ਸੰਬੰਧੀ ਕਾਰਵਾਈ ਦੀ ਸਟੇਟਸ ਰਿਪੋਰਟ ਵੀ ਮੰਗੀ ਗਈ ਹੈ। 2 ਵਜੇ ਤੱਕ, ਕੱਲ 2 ਵਜੇ ਤੱਕ ਸਟੇਟਸ ਰਿਪੋਰਟ ਸੌਂਪਣ ਲਈ ਕਿਹਾ ਗਿਆ ਹੈ। ਦੱਸ ਦਈਏ ਕਿ ਗੱਲਬਾਤ ਦੇ ਦੌਰਾਨ ਚਰਨਜੀਤ ਸਿੰਘ ਚੰਨੀ ਨੇ bibi jagir kaur ਦੀ ਠੋਡੀ ਤੇ ਹੱਥ ਲਾਇਆ ਸੀ, ਛੋਹੀ ਸੀ, ਵੀਡੀਓ ਵਾਇਰਲ ਹੋਈ। ਹਾਲਾਂਕਿ ਚਰਨਜੀਤ ਸਿੰਘ ਚੰਨੀ ਦੇ ਵੱਲੋਂ ਇਸ ਤੇ ਸਪਸ਼ਟੀਕਰਨ ਵੀ ਸਾਹਮਣੇ ਆ ਗਿਆ ਸੀ, ਜਿਸ ਦੇ ਵਿੱਚ ਉਹਨਾਂ ਨੇ ਕਿਹਾ ਸੀ ਕਿ ਉਹਨਾਂ ਦੀ ਵੱਡੀ ਭੈਣ ਜਾਂ ਮਾਂ ਸਮਾਨ ਨੇ bibi jagir kaur. ਪਰ ਹੁਣ ਇਸ ਮਾਮਲੇ ਦੇ ਵਿੱਚ ਮਹਿਲਾ ਕਮਿਸ਼ਨ ਦੇ ਵੱਲੋਂ ਨੋਟਿਸ ਲਿਆ ਗਿਆ ਹੈ। ਚਰਨਜੀਤ ਸਿੰਘ ਚੰਨੀ ਦੀ ਵੀਡੀਓ ਸਾਹਮਣੇ ਆਈ ਸੀ, ਵਾਇਰਲ ਹੋਈ ਸੀ ਤੇ ਇਸ ਮਾਮਲੇ ਦੇ ਵਿੱਚ ਮਹਿਲਾ ਕਮਿਸ਼ਨ ਨੇ DGP ਨੂੰ ਪੱਤਰ ਲਿਖਿਆ ਤੇ ਨਾਲ ਹੀ ਇਸ ਮਾਮਲੇ ਦੇ ਵਿੱਚ DGP ਨੂੰ ਤੁਰੰਤ ਕਾਰਵਾਈ ਕਰਨ ਲਈ ਵੀ ਕਿਹਾ ਗਿਆ ਹੈ ਤੇ ਕੱਲ ਦੁਪਹਿਰ 2 ਵਜੇ ਤੱਕ ਸਟੇਟਸ ਰਿਪੋਰਟ ਸੌਂਪਣ ਲਈ ਕਿਹਾ ਗਿਆ ਹੈ। ਤਾਂ ਦੱਸ ਦਈਏ ਕਿ ਚੋਣ ਪ੍ਰਚਾਰ ਦੇ ਦੌਰਾਨ bibi jagir kaur ਅਤੇ ਚਰਨਜੀਤ ਸਿੰਘ ਚੰਨੀ ਦਾ ਆਹਮਣਾ ਸਾਹਮਣਾ ਹੁੰਦਾ ਹੈ। ਇੱਕ ਜਗ੍ਹਾ ਉਹ ਇਕੱਠੇ ਹੁੰਦੇ ਨੇ, ਪਹਿਲਾਂ ਗੱਲਬਾਤ ਕਰਦੇ ਨੇ ਤੇ ਜਾਂਦੇ ਜਾਂਦੇ ਚਰਨਜੀਤ ਚੰਨੀ ਜਿਹੜੇ ਨੇ ਉਹ ਠੋਡੀ ਨੂੰ ਹੱਥ ਲਾ ਦਿੰਦੇ ਨੇ, ਠੋਡੀ ਨੂੰ ਛੋਹੰਦੇ ਨੇ, ਜਿਸ ਤੋਂ ਬਾਅਦ ਹੁਣ ਮਹਿਲਾ ਕਮਿਸ਼ਨ ਦੇ ਵੱਲੋਂ ਇਸ ਤੇ ਨੋਟਿਸ ਲਿਆ ਗਿਆ। ਤਾਂ ਇਸੇ ਖਬਰ ਤੇ ਸਾਡੇ ਸਹਿਯੋਗੀ ਮਨੋਜ ਰਾਠੀ ਸਾਡੇ ਨਾਲ ਫੋਨ ਲਾਈਨ ਤੇ ਮੌਜੂਦ ਨੇ। ਮਨੋਜ, ਕੀ ਅਪਡੇਟ ਹੈ, ਕੀ ਕਾਰਵਾਈ ਕਰਨ ਲਈ ਕਹਿ ਦਿੱਤਾ ਗਿਆ? ਚਰਨਜੀਤ ਸਿੰਘ ਚੰਨੀ ਦੇ ਖਿਲਾਫ ਨੋਟਿਸ ਲਿਆ ਗਿਆ ਹੈ ਮਹਿਲਾ ਕਮਿਸ਼ਨ ਦੇ ਵੱਲੋਂ।
ਦੇਖੋ ਬਿਲਕੁਲ ਰਣਬੀਰ, ਪੰਜਾਬ ਰਾਜ ਮਹਿਲਾ ਕਮਿਸ਼ਨ ਵੱਲੋਂ ਜਿਹੜੇ ਚੇਅਰਪਰਸਨ ਨੇ ਉਹਨਾਂ ਵੱਲੋਂ director general of police DGP ਨੂੰ ਇੱਕ ਲੈਟਰ ਲਿਖਿਆ ਔਰ ਸੂਮੋਟੋ ਜਿਹੜਾ ਹੈਗਾ ਇਹਨੂੰ ਕਹਿੰਦੇ ਆ ਕਿ ਅੱਜ ਦੀ ਡੇਟ ਦਾ ਇਹ ਸੂਮੋਟੋ ਹੈ, ਥੋੜੀ ਦਿਨ ਪਹਿਲਾਂ ਐਕਸਕਲੂਸਿਵ ਕਾਪੀ ਵੀ ਸਾਡੇ ਕੋਲ ਮੌਜੂਦ ਹੈ ਔਰ ਜਿਹਦੇ ਵਿੱਚ ਵਿਸ਼ਾ ਲਿਖਿਆ ਗਿਆ ਹੈ ਕਿ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਵੀਡੀਓ ਚਰਨਜੀਤ ਸਿੰਘ ਚੰਨੀ ਦੀ ਹਰਕਤ ਨਾ ਬਖਸ਼ਣਯੋਗ ਹੈ।
ਜੀ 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 ਜੀ
jagir kaur ਦਾ ਇੱਕ ਬਿਆਨ ਆਇਆ ਸੀਗਾ, ਉਹਦਾ ਲਿੰਕ ਵੀ ਇਹਦੇ ਵਿੱਚ ਅਟੈਚ ਕੀਤਾ ਗਿਆ ਔਰ ਇਹ ਸੂਮੋਟੋ ਲੈਂਦੇ ਹੋਏ ਇਹਦੇ ਵਿੱਚ ਕਿਹਾ ਗਿਆ ਹੈ ਕਿ ਕੱਲ ਯਾਨੀ ਕਿ 14 ਤਰੀਕ ਤੱਕ 2 ਵਜੇ ਤੱਕ ਇਹਦੀ ਸਟੇਟਸ ਰਿਪੋਰਟ ਸਾਨੂੰ ਈਮੇਲ ਰਾਹੀਂ ਭੇਜੀ ਜਾਵੇ ਤੇ ਜਿਹੜੇ ਵੀ ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਹੈ, ਕਿਸ ਤਰ੍ਹਾਂ ਦੀ ਅਗਲੀ ਕਾਰਵਾਈ ਜਿਹੜੀ ਹੈ ਉਹ ਕੀਤੀ ਜਾ ਸਕੇ, ਇਹ ਸਾਰੀ ਚੀਜ਼ਾਂ ਨੂੰ ਲੈ ਕੇ ਸੂਮੋਟੋ ਲਿੱਤਾ ਗਿਆ। ਤਾਂ ਕਹਿ ਸਕਦੇ ਹਾਂ ਕਿਤੇ ਨਾ ਕਿਤੇ ਚਰਨਜੀਤ ਸਿੰਘ ਚੰਨੀ ਦੀ ਹੁਣ ਮੁਸ਼ਕਿਲਾਂ ਰਣਬੀਰ ਵੱਧ ਸਕਦੀ ਹੈ, ਕਿਉਂਕਿ ਮਹਿਲਾ ਰਾਜ ਜਿਹੜਾ ਪੰਜਾਬ ਰਾਜ ਮਹਿਲਾ ਕਮਿਸ਼ਨ ਵੱਲੋਂ ਇਹਦਾ ਸੂਮੋਟੋ ਲਿਆ ਗਿਆ ਔਰ ਬੜਾ ਕਲੀਅਰ ਇਹਦੇ ਵਿੱਚ ਲਿਆ ਗਿਆ ਹੈ ਕਿ ਔਰ ਇਹਦੇ ਵਿੱਚ ਸਾਫ਼ ਤੌਰ ਤੇ ਕਿਹਾ ਗਿਆ ਹੈ ਕਿ ਮਹਿਲਾ ਕਮਿਸ਼ਨ ਵੱਲੋਂ ਔਰਤਾਂ ਲਈ ਪੰਜਾਬ ਰਾਜ ਕਮਿਸ਼ਨ ਐਕਟ 2001 ਤਹਿਤ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੇ ਵੀਡੀਓ ਚਰਨਜੀਤ ਸਿੰਘ ਚੰਨੀ ਦੀ ਹਰਕਤ ਨਾ ਬਖਸ਼ਣਯੋਗ, ਇਹ jagir kaur ਦਾ ਬਿਆਨ ਹੈ।
ਜੀ ਜੀ
ਇਹਦੇ ਵਿੱਚ ਸੋ ਮੋਟੋ ਲੈਂਦੇ ਹੋਏ ਵੀਡੀਓ ਦਾ ਲਿੰਕ ਜਿਹੜਾ ਹੈ ਉਹ ਸਕਰੀਨਸ਼ਾਟ ਹੈ, ਉਹਦੀ ਕਾਪੀ ਜਿਹੜੀ ਹੈ ਉਹ ਭੇਜਿਆ ਹੈ, ਉਹਦੇ ਭੇਜ ਕੇ ਸਾਫ਼ ਤੌਰ ਤੇ ਕਿਹਾ ਗਿਆ।
ਬਿਲਕੁਲ ਮਨੋਜ, ਤਾਂ ਲੱਗਦਾ ਹੈ ਕਿ ਚਰਨਜੀਤ ਸਿੰਘ ਚੰਨੀ ਦੀਆਂ ਮੁਸ਼ਕਲਾਂ ਹੋਰ ਵੱਧ ਸਕਦੀਆਂ ਨੇ, ਕਿਉਂਕਿ ਪਿਛਲੇ ਦਿਨਾਂ ਦੀ ਗੱਲ ਕੀਤੀ ਜਾਵੇ ਤਾਂ ਵਿਕਰਮਜੀਤ ਸਿੰਘ ਚੌਧਰੀ ਦੇ ਵੱਲੋਂ ਵੀ, ਸੁਸ਼ੀਲ ਰਿੰਕੂ ਦੇ ਵੱਲੋਂ ਵੀ ਉਹਨਾਂ ਦੀ ਇੱਕ ਪੁਰਾਣੀ ਫੋਟੋ ਨੂੰ ਲੈ ਕੇ ਘੇਰਿਆ ਗਿਆ ਸੀ। ਇੱਕ ਲੜਕੀ ਦੇ ਨਾਲ ਉਹਨਾਂ ਦੀ ਇੱਕ ਤਸਵੀਰ ਵਾਇਰਲ ਹੋ ਰਹੀ ਸੀ ਸੋਸ਼ਲ ਮੀਡੀਆ ਤੇ, ਹਾਲਾਂਕਿ ਉਹ ਪੁਰਾਣੀ ਹੈ, ਤੇ ਹੁਣ ਇੱਕ ਹੋਰ ਵੀਡੀਓ ਜਿਸ ਦੇ ਵਿੱਚ bibi jagir kaur ਦੀ ਠੋਡੀ ਨੂੰ ਛੋਹੰਦੇ ਨਜ਼ਰ ਆਏ ਨੇ ਚਰਨਜੀਤ ਚੰਨੀ। ਇਸ ਮਾਮਲੇ ਦੇ ਵਿੱਚ ਵੀ ਉਹਨਾਂ ਦੀਆਂ ਮੁਸ਼ਕਲਾਂ ਵਧਦੀਆਂ ਨਜ਼ਰ ਆ ਰਹੀਆਂ।
ਦੇਖੋ ਬਿਲਕੁਲ ਰਣਬੀਰ, ਕਿਉਂਕਿ ਇਹ ਵੀਡੀਓ ਜਿਹੜੀ ਹੈ ਉਹ ਕਾਫੀ ਵਾਇਰਲ ਹੋਈ ਸੀ, ਹਾਲਾਂਕਿ ਇਹਦੇ ਵਿੱਚ ਚਰਨਜੀਤ ਸਿੰਘ ਚੰਨੀ ਦਾ ਬਿਆਨ ਵੀ ਆਇਆ ਸੀਗਾ ਕਿ ਉਹ ਮੇਰੀ ਭੈਣ ਵਰਗੀ ਹੈ, ਮੇਰੀ ਮਾਂ ਵਰਗੀ ਹੈ ਔਰ ਮੈਂ ਉਹਨਾਂ ਦੇ ਨਾਲ ਮਜ਼ਾਕ ਕਰਦਾ।
ਜੀ
ਹਾਲਾਂਕਿ ਇਸ ਤਰ੍ਹਾਂ ਦਾ ਬਿਆਨਬਾਜ਼ੀ ਵੀ ਹੋਈ ਸੀ। ਸ਼ਿਸ਼ੁਲ ਰਿੰਕੂ ਦੀ ਵੀ ਤੁਸੀਂ ਗੱਲ ਕੀਤੀ, ਹਾਲਾਂਕਿ ਇਲੈਕਸ਼ਨ ਮੋਡ ਹੈ ਰਣਬੀਰ ਔਰ ਇਸ ਤਰ੍ਹਾਂ ਦੀ ਜਿਹੜੀ ਚੀਜ਼ ਹੈ, ਲੇਕਿਨ ਇਹ ਜਿਹੜਾ ਅੱਜ ਸੂਮੋਟੋ ਲਿੱਤਾ ਗਿਆ, ਕਿਤੇ ਨਾ ਕਿਤੇ ਚਰਨਜੀਤ ਸਿੰਘ ਚੰਨੀ ਦੀ ਜਿਹੜੀ ਮੁਸ਼ਕਿਲ ਹੈ ਉਹ ਵੱਧ ਸਕਦੀ ਹੈ, ਕਿਉਂਕਿ ਸੂਮੋਟੋ ਲੈਂਦੇ ਹੋਏ ਸਿੱਧਾ DGP ਨੂੰ ਇਹਦੇ ਵਿੱਚ ਪੁੱਛਿਆ ਗਿਆ ਕਿ ਕੱਲ ਤੱਕ 2 ਵਜੇ ਤੱਕ ਸਾਨੂੰ ਰਿਪੋਰਟ।
ਤਾਂ ਮਨੋਜ, ਅਸੀਂ ਰੋਕਣਾ ਚਾਹੁੰਦੇ ਹਾਂ। ਉਧਰ ਸਾਡੇ ਨਾਲ ਮਹਿਲਾ ਕਮਿਸ਼ਨ ਦੀ ਚੇਅਰਪਰਸਨ ਰਾਜਕੌਰ ਲਾਲੀ ਗਿੱਲ ਫੋਨ ਲਾਈਨ ਤੇ ਮੌਜੂਦ ਨੇ। ਮੈਮ, ਪਹਿਲਾਂ ਤਾਂ ਸਵਾਗਤ ਹੈ, ਨਾਲ ਹੀ ਸਵਾਲ ਵੀ ਹੈ ਕਿ ਜਿਹੜੀ ਤੁਸੀਂ ਵੀਡੀਓ ਦੀ ਗੱਲ ਕਰ ਰਹੇ ਹੋ ਚਰਨਜੀਤ ਸਿੰਘ ਚੰਨੀ ਤੇ bibi jagir kaur ਦੀ, ਇਸ ਮਾਮਲੇ ਦੇ ਵਿੱਚ ਕੀ ਤੁਹਾਡੇ ਕੋਲ ਕੋਈ ਸ਼ਿਕਾਇਤ ਪਹੁੰਚੀ ਜਾਂ ਤੁਸੀਂ ਆਪਣੇ ਤੌਰ ਤੇ ਕਾਰਵਾਈ ਦੀ ਰਿਪੋਰਟ ਮੰਗੀ ਹੈ?
ਇਹ ਅਸੀਂ ਕਮਿਸ਼ਨ ਦੀ ਤਰਫ ਤੋਂ ਮੰਗੀ ਹੈ। ਜਿੰਨੀ ਵੀ ਵਾਇਰਲ ਹੋਈ ਹੈ ਵੀਡੀਓ, ਇਹਨਾਂ ਦੀ ਜੋ ਹਰਕਤ ਗੰਦੀ ਕੀਤੀ ਹੈ ਇਹਨਾਂ ਨੇ, ਔਰ bibi jagir kaur ਦੀ ਵੀ ਵੀਡੀਓ ਵਾਇਰਲ ਹੋ ਰਹੀ ਹੈ ਜਿਨ੍ਹਾਂ ਚੋਂ ਕਹਿ ਰਹੇ ਨੇ ਕਿ ਇਹ ਬਹੁਤ ਹੀ ਮਾੜੀ ਹਰਕਤ ਹੈ, ਬੜੀ ਓਛੀ ਹਰਕਤ ਹੈ ਇਹਦੇ ਉੱਤੇ।
ਜੀ ਜੀ ਜੀ
ਇਹ ਜਿਹੜੇ ਹੈਗੇ ਨੇ ਚਰਨਜੀਤ ਚੰਨੀ ਦਾ, ਇਹ ਕੋਈ ਪਹਿਲਾ ਵਾਰੀ ਨਹੀਂ ਹੋਇਆ, ਪਹਿਲਾਂ ਵੀ ਇਹਨਾਂ ਦੀਆਂ ਬਹੁਤ ਐਸੀਆਂ ਕੰਪਲੇਂਟਸ ਆ ਚੁੱਕੀਆਂ ਨੇ ਤੇ ਅਸੀਂ ਹੁਣ ਕਮਿਸ਼ਨ ਦੀ ਤਰਫ ਤੋਂ ਐਕਸ਼ਨ ਲੈਂਦੇ ਹੋਏ ਇਹ ਰਿਪੋਰਟ ਮੰਗੀ ਹੈ ਤੇ ਅਸੀਂ ਇਹਨਾਂ ਨੂੰ ਸਮਨ ਜਾਰੀ ਕਰਾਂਗੇ।
ਜੀ ਬਿਲਕੁਲ ਬਿਲਕੁਲ, ਪਰ ਸਵਾਲ ਇਹ ਵੀ ਹੈ ਇੱਥੇ ਕਿ ਕੀ bibi jagir kaur ਨੇ ਇਸ ਸੰਬੰਧੀ ਕੋਈ ਸ਼ਿਕਾਇਤ ਕੀਤੀ? ਕਿਉਂਕਿ ਹਾਲੇ ਉਹਨਾਂ ਦਾ ਇਸ ਸੰਬੰਧੀ ਨਾ ਤਾਂ ਬਿਆਨ ਸਾਹਮਣੇ ਆਇਆ ਤੇ ਕਿਹਾ ਇਹ ਵੀ ਜਾ ਰਿਹਾ ਹੈ ਕਿ ਜਿਹੜੀ bibi jagir kaur ਦੀ ਵੀਡੀਓ ਵਾਇਰਲ ਹੋ ਰਹੀ ਹੈ ਉਹ ਕੋਈ ਪੁਰਾਣੀ ਵੀਡੀਓ ਹੈ। ਜੀ
ਨਹੀਂ, ਦੇਖੋ, bibi jagir kaur ਦਾ ਚਾਹੇ ਕੋਈ ਵੀਡੀਓ ਆਵੇ ਚਾਹੇ ਨਾ ਆਵੇ, ਇੱਕ ਔਰਤ ਹੋਣ ਦੇ ਨਾਤੇ, ਇੱਕ ਵਿਮਨ ਕਮਿਸ਼ਨ ਹੋਣ ਦੇ ਨਾਤੇ ਅਸੀਂ ਇਸ ਹਰਕਤ ਦੇ ਉੱਤੇ ਜ਼ਰੂਰ ਇਹਦੇ ਉੱਤੇ ਕਾਰਵਾਈ ਕਰਾਂਗੇ।
ਜੀ ਤੁਹਾਨੂੰ ਲੱਗਦਾ ਕਿ ਪਬਲਿਕਲੀ ਜਿਸ ਤਰ੍ਹਾਂ ਇਹ ਚਰਨਜੀਤ ਸਿੰਘ ਚੰਨੀ ਜਾਂ bibi jagir kaur ਦੀ ਵੀਡੀਓ ਦੇ ਵਿੱਚ ਦਿਖ ਰਿਹਾ, ਤੁਹਾਨੂੰ ਇਸ ਤੋਂ ਕੀ ਲੱਗਦਾ ਕੀ ਹੈ ਕਿ ਹੋਇਆ ਕੀ ਹੈ? ਇਸ ਵੀਡੀਓ ਨੂੰ ਤੁਸੀਂ ਸਮਝਣ ਦੀ ਕੋਸ਼ਿਸ਼ ਕੀਤੀ ਹੈ ਜਦੋਂ?
ਦੇਖੋ, ਜੋ ਵੀ ਹੋਇਆ, ਚਾਹੇ ਉਹਨਾਂ ਨੇ ਉਹਨਾਂ ਨੂੰ ਗ੍ਰੀਟ ਕੀਤਾ, ਕੁਝ ਕੀਤਾ, ਉਹਨਾਂ ਨੂੰ ਏਦਾਂ ਹੱਥ ਲਾ ਕੇ, ਉਹਨਾਂ ਨੂੰ ਕੋਈ ਜ਼ਰੂਰਤ ਨਹੀਂ ਸੀ ਕਿ ਇੱਕ ਔਰਤ ਨੂੰ ਇਸ ਤਰ੍ਹਾਂ ਪਬਲਿਕਲੀ ਹੱਥ ਲਾ ਰਹੇ ਨੇ, ਉਹਦੇ ਚਿੰਨ੍ਹ ਨੂੰ ਹੱਥ ਲਾ ਰਹੇ ਨੇ।
ਜੀ
ਇਹ ਕੋਈ ਗਲਤ ਮੈਸੇਜ ਹੈ ਇਹਨਾਂ ਦਾ ਬਹੁਤ ਜ਼ਿਆਦਾ। ਇਹ ਪਹਿਲੀ ਵਾਰੀ ਨਹੀਂ ਹੋਇਆ, ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ, 1900 ਜਿਹੜੇ ਹੈਗੇ ਨੇ 19 ਦੇ ਵਿੱਚ ਵੀ ਅਸੀਂ ਪ੍ਰੋਟੈਸਟ ਕੀਤਾ ਸੀ, 18 ਵੀ ਪ੍ਰੋਟੈਸਟ ਕੀਤਾ ਸੀ ਇਹਨਾਂ ਦੇ ਖਿਲਾਫ ਕਿ ਚਰਨਜੀਤ ਚੰਨੀ ਦੀ ਇੱਕ ਆਦਤ ਹੀ ਹੈਗੀ ਹੈ ਕਿ ਹੱਥ ਲਾ ਕੇ ਇੱਕ ਔਰਤ ਦੇ ਸਰੀਰ ਨੂੰ ਗੱਲ ਕਰਨਾ, ਜਿਹੜਾ ਜਿਹਦੇ ਲਈ ਕਿ ਅਸੀਂ
ਜੀ ਪਰ ਮੈਮ, ਉਹ ਚਰਨਜੀਤ ਸਿੰਘ ਚੰਨੀ ਦਾ ਇਸ ਮਾਮਲੇ ਦੇ ਵਿੱਚ ਇੱਕ ਸਪਸ਼ਟੀਕਰਨ ਸਾਹਮਣੇ ਆਇਆ ਸੀ। ਉਹਨਾਂ ਨੇ ਕਿਹਾ ਸੀ ਕਿ bibi jagir kaur ਤਾਂ ਉਹਨਾਂ ਦੀ ਭੈਣਾਂ ਵਰਗੇ ਨੇ, ਉਹਨਾਂ ਦੇ ਮਾਮਾ ਵਰਗੇ ਨੇ।
ਇਹ ਚਾਹੇ ਆਇਆ ਹੋਵੇ ਸਪਸ਼ਟੀਕਰਨ ਉਹਨਾਂ ਦਾ ਆਇਆ ਹੋਵੇ ਉਹਨਾਂ ਦੇ, ਲੇਕਿਨ bibi jagir kaur ਨੇ ਕੋਈ ਕੁਛ ਨਹੀਂ ਕਿਹਾ।
ਜੀ ਜੀ
ਲੇਕਿਨ ਐਜ਼ ਅ ਵਿਮਨ ਕਮਿਸ਼ਨ ਦੀ ਤਰਫ ਤੋਂ ਅਸੀਂ ਆਪ ਨੂੰ ਇਹ ਲਿੱਤਾ ਆ, ਇਹ ਐਕਸ਼ਨ ਲਿੱਤਾ ਆ, ਜਿਹਦਾ ਜਵਾਬ ਚੰਨੀ ਜੀ ਨੂੰ ਦੇਣਾ ਪਏਗਾ।
ਜੀ
ਜਿੱਦਾਂ ਮੈਂ ਤੁਹਾਨੂੰ ਪਹਿਲਾਂ ਵੀ ਕਹਿ ਚੁੱਕੀ ਹਾਂ ਕਿ ਇਹ ਪਹਿਲੀ ਹਰਕਤ ਨਹੀਂ ਆ।
ਜੋ ਤੁਸੀਂ DGP ਸਾਹਿਬ ਨੂੰ ਚਿੱਠੀ ਲਿਖੀ ਆ, ਉਸ ਦੇ ਵਿੱਚ ਕੀ ਸਟੇਟਸ ਰਿਪੋਰਟ ਮੰਗੀ ਗਈ ਹੈ, ਕੀ ਉਸ ਦੇ ਵਿੱਚ ਅਪਡੇਟ ਹੈ, ਕੀ ਕਹਿਣਾ ਚਾਹੁੰਦੇ ਹੋ ਉਸ ਮਾਮਲੇ?
ਅਸੀਂ ਹਲੇ ਆਪਣੀ ਰਿਪੋਰਟ ਮੰਗੀ ਆ ਉਹਨਾਂ ਦੇ ਕੋਲੋਂ, ਉਸ ਤੋਂ ਬਾਅਦ ਅਸੀਂ ਐਕਸ਼ਨ ਬਾਕੀ ਲਵਾਂਗੇ।
ਜੀ ਠੀਕ ਹੈ, ਤਾਂ ਬਹੁਤ ਧੰਨਵਾਦ। ਰਾਜਕੌਰ ਲਾਲੀ ਗਿੱਲ ਮਹਿਲਾ ਕਮਿਸ਼ਨ ਦੀ ਚੇਅਰਪਰਸਨ ਸਾਡੇ ਨਾਲ ਫੋਨ ਲਾਈਨ ਤੇ ਜੁੜੇ ਤੇ ਉਹਨਾਂ ਨੇ ਕਿਹਾ ਕਿ ਚਰਨਜੀਤ ਸਿੰਘ ਚੰਨੀ ਨੂੰ ਬਖਸ਼ਿਆ ਨਹੀਂ ਜਾਵੇਗਾ, ਕਿਉਂਕਿ ਜਿਹੜੀ ਉਹਨਾਂ ਨੇ bibi jagir kaur ਨਾਲ ਹਰਕਤ ਕੀਤੀ ਹੈ ਉਹ ਸਹੀ ਨਹੀਂ ਹੈ, ਮਹਿਲਾਵਾਂ ਦੇ ਸਨਮਾਨ ਦੀ ਗੱਲ ਹੈ, ਪਬਲਿਕਲੀ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ ਸੀ ਚਰਨਜੀਤ ਸਿੰਘ ਚੰਨੀ ਨੂੰ। ਹਾਲਾਂਕਿ ਦੱਸ ਦਈਏ ਕਿ ਚਰਨਜੀਤ ਸਿੰਘ ਚੰਨੀ ਦਾ ਇਸ ਮਾਮਲੇ ਦੇ ਵਿੱਚ ਇੱਕ ਸਪਸ਼ਟੀਕਰਨ ਸਾਹਮਣੇ ਆਇਆ ਸੀ ਤੇ bibi jagir kaur ਨੇ ਵੀ ਇਸ ਮਾਮਲੇ ਦੇ ਵਿੱਚ ਹਾਲੇ ਤੱਕ ਕੋਈ ਸ਼ਿਕਾਇਤ ਨਹੀਂ ਕੀਤੀ ਸੀ। ਇੱਕ ਵੀਡੀਓ ਸੋਸ਼ਲ ਮੀਡੀਆ ਤੇ ਜ਼ਰੂਰ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ bibi jagir kaur ਕਹਿੰਦੇ ਨਜ਼ਰ ਆ ਰਹੇ ਨੇ ਕਿ ਬਖਸ਼ਿਆ ਨਹੀਂ ਜਾਵੇਗਾ Charanjit Channi ਨੂੰ, ਪਰ ਕਿਹਾ ਜਾ ਰਿਹਾ ਹੈ ਕਿ ਉਹ ਵੀਡੀਓ ਕਿਸੇ ਹੋਰ ਗੱਲ ਤੋਂ ਲੈ ਕੇ ਹੈ ਤੇ ਉਹ ਕੋਈ ਪੁਰਾਣੀ ਵੀਡੀਓ ਹੈ। ਤੇ ਹੁਣ ਇਸ ਮਾਮਲੇ ਦੇ ਵਿੱਚ ਮਹਿਲਾ ਕਮਿਸ਼ਨ ਵੀ ਸਾਹਮਣੇ ਆਇਆ ਹੈ। ਮਹਿਲਾ ਕਮਿਸ਼ਨ ਦੀ ਚੇਅਰਪਰਸਨ ਨੇ DGP ਨੂੰ ਚਿੱਠੀ ਲਿਖ ਦਿੱਤੀ ਹੈ ਤੇ ਇਸ ਮਾਮਲੇ ਦੇ ਵਿੱਚ ਰਿਪੋਰਟ ਮੰਗੀ ਹੈ, ਨਾਲ ਹੀ ਕਾਰਵਾਈ ਦੀ ਵੀ ਗੱਲ ਆਖੀ ਹੈ। ਮਹਿਲਾ ਕਮਿਸ਼ਨ ਦੇ ਵੱਲੋਂ ਇਹ ਵੀ ਕਿਹਾ ਗਿਆ ਹੈ ਕਿ ਚਰਨਜੀਤ ਸਿੰਘ ਚੰਨੀ ਦਾ ਇਹ ਕੋਈ ਪਹਿਲਾ ਮਾਮਲਾ ਨਹੀਂ ਹੈ। 2019 ਦੇ ਵਿੱਚ ਵੀ ਉਹਨਾਂ ਨੇ ਇਸੇ ਤਰ੍ਹਾਂ ਕੀਤਾ ਸੀ। ਇੱਕ ਲੜਕੀ ਦੇ ਨਾਲ ਉਹਨਾਂ ਦੀ ਫੋਟੋ ਵੀ ਵਾਇਰਲ ਹੋਈ ਸੀ। ਇੱਕ ਜਿਹੜੀ ਵੱਡੀ ਅਧਿਕਾਰੀ ਹੈ, ਉਹਨਾਂ ਦੇ ਨਾਲ ਵੀ ਮੈਸੇਜ ਕਰਨ ਦਾ ਮਾਮਲਾ ਸਾਹਮਣੇ ਆਇਆ ਸੀ। ਤਾਂ ਦੱਸ ਦਈਏ ਕਿ ਚਰਨਜੀਤ ਸਿੰਘ ਚੰਨੀ ਦੀਆਂ ਮੁਸ਼ਕਲਾਂ ਜ਼ਰੂਰ ਵੱਧ ਸਕਦੀਆਂ ਨੇ। ਹਾਲਾਂਕਿ ਚਰਨਜੀਤ ਸਿੰਘ ਚੰਨੀ ਦੇ ਵੱਲੋਂ ਇਸ ਮਾਮਲੇ ਦੇ ਵਿੱਚ ਸਪਸ਼ਟੀਕਰਨ ਜ਼ਰੂਰ ਦਿੱਤਾ ਗਿਆ ਸੀ।